ਤੇਲ ਤੇਲ ਪਾਉਣੇ ਤੇਲ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਆ ਸਾਰੇ ਵੀਰਾਂ ਦੇ?
ਉੱਥੇ ਹੀ ਆ, ਉੱਥੇ ਹੀ ਆ।
ਅੱਜ ਚੱਲੇ ਆ ਫੇਰ ਬਾਊਪੁਰ ਸੁਲਤਾਨਪੁਰ ਲੋਧੀ ਸੇਵਾ ਕਰਨ ਕਿਰਾਇਆਂ ਦੀ।
ਹੂੰ, ਚੰਦਰਮੁਖੀ ਨਹੀਂ, ਦੂਜੇ ਚੰਦਰਮੁਖੀ।
ਨਾਲੇ ਆ ਦੋ ਤਿੰਨ ਟਰਾਲੀਆਂ ਰੇਤੋਂ ਵੀ ਲਿਆਉਣੀਆਂ ਤੇ ਨਾਲੇ ਮਾਰਾਂ ਕਿਰਾਇਆ ਪੈਲੀ ਪੱਧਰੀ ਕਰਕੇ ਦੇ ਕੇ ਉਹਨੇ ਕਿਸੇ ਵੀਰ ਭੈਣ ਭਰਾ ਦੀ, ਜਿਹੜਾ ਲੋੜਵੰਦ ਹੋਊਗਾ ਉਹਦੀ ਪੈਲੀ ਪੱਧਰੀ ਕਰਕੇ ਦੇ ਕੇ ਆਉਂਦੇ ਆ।
ਚੱਲ ਠੀਕ ਆ ਵੀਰ, ਰੁਕ ਜੀ ਇੱਕ ਦੋ ਮਿੰਟ।
ਅੱਜ ਚੱਲੇ ਆ ਪੰਜ ਛੇ ਟਰੈਕਟਰ ਆਪਣੇ ਆ ਮਿੱਤਰਾਂ ਬੇਲੀਆਂ ਦੇ। ਬਾਕੀ ਦੇਖਦੇ ਚੱਲ ਕੇ ਕੀ ਹੁੰਦਾ। ਤੇਲ ਪਵਾ ਲਈਏ ਮਾੜਾ ਜਿਹਾ ਵਾਦੇ ਤੋਂ।
ਖੈੜੇ ਮੰਦਰ ਪਹੁੰਚ ਗਏ ਤੇ ਧੁੰਦ ਦੇਖੋ,
ਕਿੰਨੇ ਲੱਗੇ ਹੋਏ ਅੱਜ
ਧੁੰਦ ਵੀ ਪੂਰੀ ਆ, ਧੁੰਦ ਵੀ ਪੂਰੀ ਆ, ਠੰਡ ਵੀ ਪੂਰੀ ਆ। ਸਹੀ ਗੱਲ ਆ। ਹਾਂ, ਬਹੁਤ ਯਾਰੀ ਧੁੰਦ ਵਾ।
ਨਹੀਂ, ਕੀ ਹਾਲ ਬਣਿਆ ਯਾਰ? ਸਾਲ ਲੱਗ ਜਾਣਾ ਗੁਰੂਆ ਇਹਦੇ। ਇਹ ਦੇਸ ਹੀ ਮੈਂ ਕਹਿੰਦਾ ਧੋੜੇ ਕਦੋਂ ਚੱਕ ਹੋਣਗੇ ਯਾਰ। ਉਹ ਨਿੱਕੇ ਨਿੱਕੇ ਟਰਾਲੀਆਂ ਨੇ ਲੈ ਜਾਂਦੇ ਆ ਉਧਰ ਬਾਹਰ। ਨਹੀਂ ਹੋਣਾ, ਨਹੀਂ ਹੋਣਾ, ਔਖਾ ਯਾਰ ਕੰਮ ਦੇਖ ਕੇ। ਭੈਣ ਇਹ ਦਰਿਆ ਸਾਰਾ ਲੱਗਦਾ ਸਾਰਾ ਹਿਮਾਚਲ ਇੱਥੇ ਹੀ ਲਿਆ ਐਤਕੀ ਚੱਕ ਕੇ। ਇੰਨੀ ਰੇਤੋ, ਇੰਨੀ ਰੇਤੋ। ਆਹੋ ਹੀ ਆ ਹਿੱਲੇ ਆ, ਕੁਛ ਨਹੀਂ ਹਿੱਲਿਆ। ਦੇ ਲਾ ਧੋੜੇ ਆਹ ਵਾਲੇ ਜਿਹੜੇ ਆ। ਇੱਕ ਸਾਲ 'ਚ ਹੀ ਹੋ ਜਾ, ਬਹੁਤ ਪ੍ਰਮਾਤਮਾ ਦੀ ਮਿਹਰ ਆ, ਇੱਕ ਸਾਲ 'ਚ ਵੀ ਹੋ ਜਵੇ ਤਾਂ। ਯਾਰ ਰੇਤੋ ਬਹੁਤ ਜ਼ਿਆਦੀ ਰੇਤੋ ਆਈ ਹੈ ਕਦਿਆਂ 'ਚ।
ਆਹ ਵੀ ਚੁੱਕੀ ਜਾਣੀ ਹੈ ਰੇਤਾ, ਜਿਹੜੀ ਆ ਲੱਗੀ ਨਾ ਮਸ਼ੀਨ, ਇਹ ਚੁੱਕੀ ਜਾਣੀ ਸਾਰੀ।
ਹਾਂਜੀ, ਹਾਂ,
ਇਹ ਇਹ ਬਸ ਜਿੱਦਾਂ ਮਤਲਬ ਸੀਚ ਸੀਚਲ ਸੇਵਾ ਚੱਲਦੀ ਆ, ਰੇਤਾ ਚੱਲੀ ਜਾਂਦੀ ਹੈ, ਝਰੀਆਂ ਮਾਰ ਕੇ ਦੇਂਦੇ ਆ।
ਓਕੇ,
ਉਹਨਾਂ ਆਪਣੀ ਪਹਿਲੀ ਝਰੀ ਮਾਰੀ ਹੋਈ ਆ।
ਅੱਛਾ,
ਹੁਣ ਜੇ ਤੁਸੀਂ ਸੇਵਾ ਲੈ ਗਏ ਆ, ਤੁਹਾਨੂੰ ਉੱਥੇ ਲਾ ਦੇਣਾ ਵਾ। ਉਹ ਝਰੀ ਪੂਰੀ ਜਾਣੀ, ਫਿਰ ਵੀ ਪੈਲੀ ਪੱਧਰੀ ਕਰ ਦੇਣੀ ਆ।
ਠੀਕ ਆ।
ਜਿਹੜੀ ਆ ਚੰਗੀ ਉਹ ਲਈ ਜਾਂਦਾ ਆ, ਬਾਕੀ ਇਹਨਾਂ ਵਿੱਚ ਪੱਟੀ ਮਾਰਨੀ, ਕਈਆਂ ਨੇ ਪੈਲੀਆਂ ਉੱਚੀਆਂ ਰੱਖਣੀਆਂ।
ਆਹੋ, ਇਹ ਪਲਟੀ ਬਣੀ ਆ ਕਾਲੀ ਮਿੱਟੀ ਜਿਹੜੀ ਆ। ਠੀਕ ਠੀਕ
ਹੁਣ ਆਹ ਜਿਹੜਾ ਇੱਧਰ ਰੇਤਾ, ਇਹ ਸਾਰੀ ਉੱਥੇ ਜਾਣੀ ਸ਼ਹਿਰ।
ਆ। ਇਹ ਰੇਤੋ ਸਾਰੀ ਵਧੀਆ ਹੈ।
ਗੱਲ ਟਾਈਮ ਲੱਗਣਾ ਹਲੇ।
ਟਾਈਮ ਲੱਗਣਾ, ਟਾਈਮ ਉਹੀ ਦੱਸਾਂ, ਟਾਈਮ ਲੱਗਣਾ।
ਹਾਂਜੀ, ਟਾਈਮ ਲੱਗਣਾ ਜੀ। ਅਸੀਂ ਸਾਲ ਤੇਈ ਦੀ ਪਹਿਲੀ ਐਰਕੀ ਬਣਾਈ, ਪਹਿਲੀ ਵਾਰ ਝੋਨਾ ਲਾਇਆ ਤੇ ਸਾਰਾ ਫੇਰ ਚੱਕ
ਦੱਸ ਲਓ ਜੀ, ਕੰਮ ਚੱਲ ਗਿਆ। ਉਹ ਉਧਰ ਝਰੀ ਭਰਦੇ ਪਏ, ਇਧਰੋਂ ਪੱਧਰੀ ਕਰ ਕਰਕੇ ਰੇਤੋ ਸਾਰੀ ਚੱਕ ਕੇ ਉਹ ਉਧਰ ਪਾਉਣੀ ਆਪਾਂ।
ਚਾਹ ਆ ਗਈ ਮੜੀ, ਚਾਹ ਪੀ ਲਈਏ। ਆਜ ਠੰਡ 'ਚ ਮਰ ਗਏ, ਧੁੰਦ 'ਚ, ਧੁੰਦ ਬਹੁਤ ਜ਼ਿਆਦੀ, ਮਾੜਾ ਗਰਮ ਹੋਈ ਹੈ ਸਰੀਰ ਜਰਾ। ਆ ਕੇ ਸਤਿੰਦਰ ਚਕਾਉਂਦਾ ਟਾਇਰ ਸਿੱਧੇ ਤਾਂ ਨੂੰ। ਐ ਐ ਐ ਐ ਜਾਂਦੇ ਜਾਂਦੇ ਬਸ ਗਾਂਹ ਕਰਾਂ। ਆਹੋ
ਉਹ ਥਾਂ ਪੱਕਾ ਕੱਪ ਗਿਆ ਜਾਂਦਾ।
ਹਾਂ,
ਚਾਹ ਪੀ ਲਓ ਪਹਿਲਾਂ, ਗਰਮ ਹੋ ਗਿਆ।
ਚਾਹ ਪੀ ਲਾ, ਗਰਮ ਹੋ ਗਿਆ ਫੇਰ ਲਾਉਨੇ ਝੁੱਟੀ ਪੂਰੀ। ਲਓ ਜੀ ਚਾਹ ਪੀ ਜਾਂਦੇ ਆ। ਰਾਜ ਪੀਤੀ ਨਹੀਂ ਕਿ ਠੰਡ ਬਹੁਤ ਲੱਗੀ ਰਾਜ। ਡੋਲੂ ਕਰਾਇਆ ਲਾ ਤਾਂ ਡੋਲੂ ਕਰਾਇਆ ਨਹੀਂ ਸਹੀ ਚੱਲਦਾ, ਡੋਲੂ ਲਾ ਕੇ ਆਪਾਂ ਪਾਇਆ ਹੁਣ। ਡੋਲੂ ਨਾਲ ਖਰ ਟਰੈਕਟਰ ਖੁੱਭੀ ਜਾਂਦਾ। ਉਹ ਦੋ ਚੱਲਾ,
ਆਓ ਆ ਕਰ ਦਿੰਦੇ ਹੁਣ ਪੰਦਰਾਂ ਵੀਹ ਮਿੰਟ ਲੱਗਣੇ ਹੁਣ।
ਉਹ ਦਸ ਗੇੜੇ ਲੱਗਣੇ ਆ ਇੱਥੇ। ਬਸ ਬਸ ਉਧਰੋਂ ਘਮਾਈਏ ਸਤਿੰਦਰ ਨੂੰ, ਉਹ ਪਰਲੇ ਬੰਨਿਓ ਸਹੀ ਐ ਜਿੱਧਰੋਂ ਹੁਣ ਸ਼ੁਰੂ ਕੀਤਾ ਤੂੰ।
ਇਹਨੂੰ ਤੈਅ ਲੱਗੀ।
ਆ ਉਧਰੋਂ ਭਰ ਭਰ ਕੇ ਲਾਉਣੇ ਆ।
ਏਦਾਂ ਹੀ ਉਧਰ ਸਟੰਟ ਕਰਦੇ ਕਰਦੇ ਨਾ ਚੌਥਾ ਲੋਪ ਆ ਕੇ ਫਸਾ ਲਿਆ ਮੁੜ ਕੇ।
ਹਾਂ ਉਹ ਫਸਣੇ ਥੱਲੇ ਬਹਿ ਜਾਂਦਾ ਟਰੈਕਟਰ, ਬਹਿੰਦਾ ਹੀ ਆ ਬਸ ਸਲਿੱਪ ਮਾਰੀ ਜਾਂਦਾ ਟਰੈਕਟਰ, ਸਲਿੱਪ ਮਾਰੀ ਜਾਂਦਾ, ਸਲਿੱਪ ਮਾਰਨ ਥੋੜੀ ਹਟਦਾ।
ਬੜੀ ਕਿਦਾਂ ਚਾਚਾ ਦਿਖਾਈ।
ਸਤਿੰਦਰ ਸੰਗਲ ਪਾ। ਨਹੀਂ ਨਹੀਂ ਨਿਕਲ ਜਾਣਾ ਅੱਗੇ ਨੂੰ, ਉਹ ਸੰਗਲ ਨਾਲ ਨਿਕਲ ਜਾਣਾ, ਸੰਗਲ ਪਾ, ਸੰਗਲ ਅੱਗੇ ਨੂੰ ਲਾ ਦੇਣਾ ਜ਼ੋਰ, ਪਿੱਛੇ ਨੂੰ ਨਹੀਂ ਲਾਉਂਦੇ। ਹਾਂ ਤਿੰਨ ਪਾਲੇ ਆ, ਇੱਕ ਨਾਲ ਹਿੱਲਿਆ ਨਹੀਂ ਅੱਗੇ।
ਬਹੁਤ ਫਰਕ ਪਿਆ ਟਰਬੋ ਨਾਲ ਇੱਧਰ। ਅੱਗੇ ਇੰਨਾ ਜ਼ੋਰ ਨਹੀਂ ਸੀ ਲਾਉਂਦਾ ਜਿੰਨਾ ਹੁਣ ਲੱਗ ਪਿਆ ਲਾਉਣ। ਉਹ ਇਕੱਠੇ ਲਾਓ। ਚਲੋ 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 ਚੱਲ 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 ਚੱਲ। ਨਾ ਮੈਂ ਦੇਖਦਾ ਚਲਾ ਕੇ, ਬਾਹਲਾ ਥੱਲੇ ਨੱਪੀ ਜਾਂਦਾ। ਬਾ ਭਰਦੇ ਚਾਰ ਖਵੇ ਟਰਾਲੀਆਂ ਰੇਤਾਂ ਦੀਆਂ। ਰਾਹ ਤਾਂ ਕੱਚਾ ਹੁੰਦਾ ਹੈਗਾ, ਜੰਮਿਆ ਪਿਆ ਹੀ, ਕਹਿੰਦੇ ਨਹੀਂ ਖੁੱਬਦੀਆਂ। ਕਿਲੋ ਟਰੈਕਟਰ ਪਾ ਲੈਣੇ ਆਪਾਂ ਤਿੰਨ ਤਿੰਨ ਚਾਰ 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 ਟਰੈਕਟਰ ਪਾ ਕੇ ਕੱਢਣੀਆਂ ਅੱਜ। ਢਿੱਲ ਨਹੀਂ ਵਰਤਣੀ, ਮੁੜ ਕੇ ਖੁੱਭ ਜਾਂਦੀਆਂ, ਫੇਰ ਬਹੁਤ ਪੰਗਾ ਪੈਂਦਾ। ਉਹ ਉਧਰ ਨਾਲ ਨਾਲ ਉਹਨਾਂ ਨੇ ਝਰੀ ਮਾਰੀ ਪਈ, ਉੱਥੇ ਪਾਉਣੀ ਰੇਤੋਂ। ਉਧਰ ਨਾਲ ਨਾਲ ਤੋੜੇ ਦਾ ਝਰੀਆਂ ਮਾਰ ਦਿੰਦੇ, ਤੋੜੇ ਲਾ ਕੇ ਕਾਲੀ ਮਿੱਟੀ ਉੱਪਰ ਕੱਢ ਦਿੱਤੀ ਆ। ਇਹ ਰੇਤੋਂ ਖਿੱਚ ਕੇ ਵਿੱਚ ਪਾ ਕੇ ਇਹ ਜਿਹੜੀ ਕਾਲੀ ਮਿੱਟੀ ਆ ਇਹ ਫੇਰ ਉੱਪਰ ਇਦਾਂ ਪਾ ਦੇਣੀ ਆ, ਚੀਕਣੀ ਮਿੱਟੀ ਆ ਇਹ। ਕਹਿੰਦੇ ਇਦਾਂ ਕੰਮ ਸੌਖਾ ਆ ਜਾਂਦਾ, ਜਿਹੜੇ ਟਰਾਲੀਆਂ ਲਿਆਣੀਆਂ ਭਰ ਕੇ ਟਰਾਲੀਆਂ ਲਈ ਜਾਂਦੇ ਆ, ਤੇ ਇਹ ਇਦਾਂ ਕੰਮ ਸਹੀ ਆ। ਹੁਣ ਆਹ ਰੇਤੋਂ ਸਾਰੀ ਵਿੱਚ ਚੱਲ ਜਾਣੀ ਆ, ਪੰਜ ਸੱਤ ਸੱਤ ਫੁੱਟ ਡੂੰਗੀ ਮਾਰੀ ਪਈ ਆ। ਆ ਜਿਹੜੀ ਆ ਰੇਤੋਂ ਮੁੜ ਕੇ ਵਿੱਚ ਪਾ ਕੇ ਤੇ ਉੱਤੇ ਚੀਕਣੀ ਮਿੱਟੀ ਪੈ ਜਾਣੀ, ਇਦਾਂ ਪੈਲੀ ਜਲਦੀ ਤਿਆਰ ਹੋ ਜਾਊਗੀ। ਸਾਰੇ ਹੁਣ ਇਦਾਂ ਰੇਤੋਂ ਖਿੱਚ ਖਿੱਚ ਕੇ ਉਧਰ ਨੂੰ ਲਈ ਜਾਂਦੇ ਸਾਰਿਆਂ ਨੇ। ਇੱਧਰ ਵੀ ਲੱਗੇ ਟਰੈਕਟਰ, ਇੱਧਰ ਵੀ ਲੱਗੇ ਪਏ ਦੋ, ਸਤਿੰਦਰ ਤੇ ਆਪਣਾ ਚੰਨੀ ਇੱਧਰ ਲੱਗੇ ਦੋ ਜਣੇ। ਇਹ ਉਹ ਉਧਰ ਪਾਉਣ ਦੇ, ਉਹ ਦੇਖੋ ਮੈਂ ਦਿਖਾਉਣਾ ਜ਼ੂਮ ਕਰਕੇ। ਉਹ ਜੌਂਡੀਅਰ ਬੈਕ ਧੱਕਣ ਦਿਆ, ਫਰਮ ਲੱਗਾ ਜੌਂਡੀਅਰ ਚਲਾਉਣ। ਉਹ ਬੈਕ ਧੱਕ ਧੱਕ ਪਿੱਛੇ ਉਹ ਚ ਪਾਈ ਨਾਲ ਝਰੀ ਪਾਈ ਨਾ, ਉਹ ਚ ਪਾਣੀ ਖੜਾ, ਬੈਕ ਕਰਾ ਪਾ ਕੇ ਤੇ ਉਧਰ ਉਹ ਭਰੀ ਜਾਂਦਾ, ਉਹ ਦੋਵੇਂ ਉਧਰ ਲਈ ਜਾਂਦੇ ਆ।
ਉਹ ਲੋ ਜੀ, ਇੱਕ ਟਰੈਕਟਰ ਖੁੱਬ ਗਿਆ ਆਪਣਾ ਪਰਮ ਭਾਈ ਵਾਲਾ, ਖਹਿਰੇ ਵਾਲਾ।
ਨਿਕਲ ਗਿਆ, ਨਿਕਲ ਗਿਆ, ਹਾਂ ਨਿਕਲ ਗਿਆ, ਨਿਕਲ ਗਿਆ। ਜਾਂਦਾ ਏ ਸੀਟੀਆਂ ਵਾਲਾ। ਦੋ ਟਰੈਕਟਰ ਉੱਧਰ ਚੱਲਦੇ ਆ, ਤਿੰਨ ਇੱਧਰ ਚੱਲਦੇ ਆ ਆਪਣੇ ਨਾਲ ਇੱਧਰ। ਉਹ ਇੱਧਰ ਮਸ਼ੀਨ ਚੱਲਦੀ ਆ। ਉਹ ਬੈਠੇ ਆਪਣੇ ਬੰਦੇ ਅੱਧੇ ਮੰਜਿਆਂ ਤੇ।
ਹੈਂ। ਖੈਰਾ ਆਉਂਦਾ, ਵੱਖਰੀ ਆਵਾਜ਼ ਆਪਦੀ ਕਢਾਉਂਦਾ। ਲਓ ਜੀ।
ਫੇਰ ਪਿੱਛੇ ਆਉਣ ਦੇ। ਲੋ ਜੀ, ਪੇਚਾ ਪੈ ਗਿਆ ਜੌਂਡੀਅਰ ਦਾ ਕੱਦ ਦੇ ਨਾਲ, ਗਾਰੇ ਚ ਗਿਆ ਬਹਿ।
ਓ ਇੱਧਰ ਦੇਖੋ ਸਾਰਿਆਂ ਨੇ, ਹੱਥ ਮਾਰੂਗਾ। ਰੁਕ ਜਾ, ਰੁਕ ਜਾ। ਓ ਤਿੰਦਰ, ਓਏ ਓ ਮੇਰੇ ਵੱਲ ਦੇਖੋ ਜੇ ਮੈਂ ਕਹੂੰਗਾ। ਓਏ ਓਏ ਚਲੋ, ਓ ਰੋਕ, ਓ ਰੁਕ ਜਾ। ਪਰਦਾ ਫੜੀ, ਇਹਦਾ ਫੋਨ ਕੱਢ ਪਰਦਾ। ਕਿਰਾਏ ਲਾਓ ਕਿਰਾਏ। ਓ ਰੁਕ ਜਾ, ਰੁਕ ਜਾ, ਓ ਰੁਕ ਜਾ, ਰੁਕ ਜਾ ਯਾਰ, ਰੁਕ ਜਾ ਯਾਰ, ਰੁਕ ਜਾ।
ਉਹ ਇਧਰੋਂ ਮਸ਼ੀਨ ਸੱਦ ਲਓ, ਪਿੱਛੇ ਮਸ਼ੀਨ ਲੱਗੀ ਆ।
ਨਹੀਂ, ਉਹਦਾ ਉਹ ਕੱਢੋ ਕਿਰਾਏ ਦਾ ਗੁੱਲਾ ਕੱਢੋ ਉੱਪਰਲਾ। ਉਹ ਕਿਰਾਇਆ ਜ਼ੋਰ ਪਾਉਂਦਾ, ਗੁੱਲਾ ਕੱਢੋ ਉਹਦਾ, ਕਿਰਾਇਆ ਥਾਂ ਨੂੰ ਘੁੰਮੇ ਮਾੜਾ।
ਵੀ ਬੈਕ ਕਰੀ ਯਾਰ।
ਉਹ ਸਾਰੇ ਲਾਓ ਟਰੈਕਟਰ, ਲਾ ਕੇ ਗਾਂਹ ਕਰੋ, ਮਾੜੇ ਸਹੀ ਕਰੋ ਲਾ ਕੇ। ਪਰਮ ਕਰ ਅੱਗੇ। ਉਹ ਰੁਕ ਜਾ, ਰੁਕ ਜਾ। ਮੈਂ ਕੀ ਕਹਿਣਾ, ਇਹਦਾ ਟਾਪ ਨਹੀਂ ਵਾਲਾ ਗੁੱਲਾ ਕੱਢ, ਇਹਦਾ ਗੁੱਲਾ ਕੱਢ। ਕਿਰਾਇਆ ਤੇਰਾ ਪੂਰਾ ਭਰਿਆ ਪਿਆ ਥੱਲਿਓਂ, ਕਿਰਾਇਆ ਐ ਘੁੰਮ ਜੂਗਾ ਮੁੜ ਕੇ। ਉਹ ਹਿਸਾਬ ਨਾਲ ਲੇਟ ਥੱਲੇ ਉੱਪਰ ਕਰ ਲਈ ਮਾੜੀ, ਗੁੱਲਾ ਕੱਢ ਲਾ ਉੱਪਰਲਾ।
ਲਾਈਏ ਤੇ ਪੰਗਾ ਲਾ ਦੇ।
ਉਹ ਮੋਟਾ ਪਿੱਛੇ ਨਿਕਲਣਾ ਉਹ।
ਫੜੀ।
ਉਹ ਨਹੀਂ ਨਹੀਂ, ਪਿੱਛੇ ਨਿਕਲਣਾ, ਅੱਗੇ ਨਿਕਲਣਾ, ਪਿੱਛੇ ਕਿੱਥੇ ਜਾਣਾ?
ਉਹ ਵੇਖ,
ਉਹ ਅੱਗੇ ਨਿਕਲਣਾ, ਅੱਗੇ ਨਿਕਲਣਾ, ਪਿੱਛੇ ਨਿਕਲਣਾ,
ਉਹ ਪਿੱਛੇ ਨਿਕਲੂਗਾ।
ਪਿੱਛੇ ਕਿੱਥੇ ਨਿਕਲਣਾ ਯਾਰ? ਉਧਰੋਂ ਕਿਰਾਇਆ ਭਰ ਕੇ ਲਿਆ, ਇਦਾਂ ਨਾ ਕਰ ਦੋ।
ਉਧਰੋਂ ਲਿਆਓ।
ਕੱਢ ਦੇ ਬਾਹਰ।
ਉੱਪਰ ਗਾੜੀ ਫਿਰ ਮੈਂ ਤਾਂ ਡਰਦਾ ਯਾਰ।
ਉਹ ਦੂਜਾ ਟਰੈਕਟਰ ਆ ਜਾਣਾ ਹੈਗਾ, ਉਹਦਾ ਟੈਨਸ਼ਨ ਨਾ ਲੈ।
ਉਹ ਤੇ
ਹਾਂ, ਇਹਨੇ ਪਾਉਣਾ ਤਾਂ ਪਾਉਣਾ ਉਹ।
ਉਹ
ਨੰਗਲ ਵੀ ਛੋਟਾ ਵਾ।
ਉਹ ਟੋਜਨ ਕੱਢ ਦੋ ਅੰਦਰ ਹੀ ਪਾਓ। ਬਸ ਬਸ ਏਦਾਂ।
ਭਾਈ ਤੂੰ ਪੀੜੀ ਤੂੰ ਲੈ ਲੈ। ਇੱਕ ਪੀੜੀ ਤੂੰ ਲਏਗਾ ਦੋ ਕਿਲੋ ਦਾ।
ਉਹ ਤਿੰਦਰ, ਜੋ ਮੈਂ ਐ ਕਰੂੰ ਉਦੋਂ ਦੌੜਨਾ, ਤੂੰ ਐ ਕਰੂੰਗਾ। ਉਹ ਪਰਮ ਉੱਧਰ ਦੇਖਣਾ, ਇੱਧਰ ਐ ਕਿੱਧਰ ਦੇਖ।
ਸਾਰੇ ਲੈ ਕਰੋ, ਟਾਇਰ ਕਰ ਲਓ ਸਾਰੇ, ਟਾਇਰ ਕਰੋ, ਟਾਇਰ।
ਉਹ ਡਿਫੈਂਸ ਗੇਅਰ ਲਾ ਕੇ ਉਹਨੂੰ ਕਹ ਮੋੜੀ ਨਾ ਕੇ ਪਾਸੇ। ਲੋ ਜੀ, ਨਿਕਲ ਗਿਆ ਵਾ, ਨਿਕਲ ਗਿਆ, ਨਿਕਲ ਗਿਆ, ਸ਼ੁਕਰ ਆ ਰੱਬ ਦਾ। ਉਹ ਕੱਢ ਦੇ ਭਾਈ, ਨਹੀਂ ਲੋੜ। ਆ ਜਾਂਦੇ ਹੀ ਦੋਨੇ ਝੋਟੇ ਬੁੱਕਦੇ। ਬਣੀ ਆ ਉਸਤਾਦ ਹੈਂ?
ਖਿੱਚ ਕੇ ਖਿੱਚ ਕੇ।